ਬਾਪੂ ਜੀ ਕਾਇਮ ਹੈ ਜੀ, ਬਿਲਕੁਲ ਜ਼ਬਰਦਸਤ ਹੈ ਜੀ। 110 ਸਾਲ ਦੀ ਉਮਰ, ਬਾਪੂ ਜੀ ਨੂੰ ਮਿਲ ਕੇ ਨਜ਼ਾਰਾ ਆ ਗਿਆ ਜੀ। ਆਹ ਦੇਖੋ ਜੀ, ਆਹ ਕੌਣ ਹੈ ਇਹ? ਦੱਸੋ ਜਰਾ, ਇਹ ਕੌਣ ਹੈ ਇਹ? ਹਾਂ।
ਪੋਤ ਨੂੰਹ ਹੈ।
ਇਹ ਪੋਤ ਨੂੰਹ ਹੈ। ਨਾਂ ਕੀ ਇਹਨਾਂ ਦਾ?
ਹਰਜੀਤ।
ਨਾਂ ਸਾਰਿਆਂ ਦੇ ਪਤਾ ਹੈ?
ਹਾਂ।
ਗੱਲਬਾਤ ਸਹੀ ਕਰਦੇ ਆ ਬਿਲਕੁਲ? ਯਾਦਾਸ਼ਤ ਠੀਕ ਹੈ?
ਹਾਂਜੀ, ਹਾਂਜੀ।
ਐਨ?
ਹਾਂਜੀ।
ਅੱਛਾ, ਕੱਲ ਕਿਆ ਖਾਧਾ ਸੀ ਸਵੇਰੇ ਆਪਾਂ ਨੇ?
ਕੱਲ ਤਾਂ ਸਵੇਰ ਵਾਸਤੇ ਚਾਹ ਪੀ ਲੈਂਦੇ।
ਅੱਛਾ।
ਦੋ ਪ੍ਰਸਾਦੇ ਖਾ ਲੈਂਦੇ।
ਅੱਛਾ।
ਹਾਂ ਜੀ।
ਕੱਲ ਕਿਆ ਖਾਧਾ ਸੀਗਾ ਸਵੇਰੇ, ਕੱਲ ਸੁਬਾਹ?
ਸਭ ਤਾਂ ਪਹਿਲਾਂ ਚਾਹ ਪੀਣੀ, ਪਹਿਲਾਂ ਤਾਂ ਪਾਣੀ ਦਾ ਗਲਾਸ ਪੀਣਾ।
ਅੱਛਾ ਜੀ।
ਫਿਰ ਉਹਦੇ ਬਾਅਦ ਫਿਰ ਚਾਹ। ਫਿਰ ਹਾਜ਼ਰੀ ਆ ਜਾਂਦੀ ਹੈ, ਦੋ ਰੋਟੀਆਂ ਚਾਹ ਨਾਲ ਫੇਰ ਆ ਜਾਂਦੇ ਆ, ਉਹ ਖਾ ਲਈਦੀਆਂ।
ਅੱਛਾ।
ਦੁਪਹਿਰੇ ਨੂੰ ਜੇ ਭੁੱਖ ਲੱਗਦੀ ਹੈ ਆਪਣਾ, ਤਿੰਨ ਵੀ ਖਾ ਲਈਏ, ਚਾਰ ਵੀ ਖਾ ਲਈਏ।
ਲਓ ਜੀ, ਆਹ ਦੇਖੋ ਜੀ ਬਾਪੂ ਜੀ, 110 ਸਾਲ ਦੀ ਉਮਰ ਔਰ ਪਿੰਡ ਟੰਗਰਾਲੀ ਦੇ ਵਿੱਚ ਬਾਪੂ ਜੀ ਨਾਲ ਗੱਲਾਂ ਕਰ ਰਹੇ ਹਾਂ ਜੀ। ਔਰ ਜਰੂਰ ਕਰਿਓ ਕਮੈਂਟ ਜੀ, ਜੇਕਰ ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਮੁਹੱਲੇ 'ਚ, ਤੁਹਾਡੀ ਗਲੀ ਦੇ ਵਿੱਚ, ਤੁਹਾਡੇ ਆਲੇ ਦੁਆਲੇ ਕੋਈ ਉਮਰ ਦਰਾਜ਼ ਸ਼ਖਸੀਅਤ ਹੈ, ਉਹਨਾਂ ਦਾ ਨਾਮ ਵੀ ਲਿਖਿਓ ਜੀ। ਬਿਲਕੁਲ ਠੀਕ ਠਾਕ ਹੈ ਜੀ, ਸਭ ਤੋਂ ਵਧੀਆ ਗੱਲ ਹੈ ਜੀ। ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਇਸ ਤਰ੍ਹਾਂ ਹੀ ਸਾਡੇ ਇਹ ਬਾਪੂ ਜੀ ਇਦਾਂ, ਬਜ਼ੁਰਗ ਇਦਾਂ ਹੀ ਚੱਲਦੇ ਫਿਰਦੇ ਰਹਿਣ ਜੀ। ਬਾਪੂ ਜੀ ਤਾਂ ਨਜ਼ਾਰਾ ਬਣਤਾ ਜੀ, ਹੈ ਜੀ।
ਪਾਠ ਵੀ ਕਰਦੇ ਆ ਜੀ।
ਅੱਛਾ, ਪਾਠ ਕਰਦੇ ਆ ਜੀ? ਬਾਪੂ ਜੀ ਪਾਠ ਹਾਂਜੀ, ਮੂੰਹ ਜ਼ਬਾਨੀ ਕਰਦੇ?
ਏਦਾਂ ਹੀ ਕਰਦੇ ਆ। ਹਾਂਜੀ।
ਬਾਪੂ ਜੀ ਨੂੰ ਪਾਠ ਕੰਠ ਹੈ ਸਾਰਾ?
ਹਾਂਜੀ, ਸਾਰੇ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹ ਜੀ। 110 ਸਾਲ ਦੀ ਉਮਰ ਹੈ ਜੀ ਬਾਪੂ ਜੀ ਦੀ, ਬਾਪੂ ਸਰਵਣ ਸਿੰਘ ਜੀ, ਪਿੰਡ ਟੰਗਰਾਲੀ ਦੇ ਵਿੱਚ ਜੀ। ਔਰ ਦੇਖੋ, ਅਸੀਂ ਲੱਭਦੇ ਰਹਿੰਦੇ ਹਾਂ ਅਜਿਹੀਆਂ ਸ਼ਖਸੀਅਤਾਂ ਨੂੰ, ਅਜਿਹੇ ਬਜ਼ੁਰਗਾਂ ਨੂੰ ਔਰ ਅਜਿਹੀਆਂ ਰੂਹਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਜੀ। 110 ਸਾਲ ਦੀ ਉਮਰ ਦੇ ਵਿੱਚ ਬਿਲਕੁਲ ਸਿਹਤ ਸਹੀ ਹੈ ਇਹਨਾਂ ਦੀ, ਤੁਰਦੇ ਫਿਰਦੇ ਆ, ਘੀ ਖਾਂਦੇ ਆ ਜੀ, ਮਹੀਨੇ 'ਚ 3 ਕਿਲੋ ਕਹਿੰਦੇ ਘੀ ਖਾ ਲੈਂਦੇ ਜੀ। ਹਾਂਜੀ, ਬਹੁਤ ਵਧੀਆ। ਲਓ ਜੀ, ਚੱਲਦੇ ਆ ਜੀ ਬਾਪੂ ਜੀ, ਉੱਥੇ ਬੈਠ ਕੇ ਗੱਲਾਂ ਕਰਨੀਆਂ ਸੀ ਆਪਾਂ ਤੁਹਾਡੇ ਨਾਲ ਜੀ। ਬਾਪੂ ਜੀ ਪੜ੍ਹੇ ਵੀ ਹੈ?
ਹਾਂ ਜੀ, ਉਰਦੂ ਪੜ੍ਹਿਆ ਚਾਰ ਪੰਜ ਕੁ।
ਅੱਛਾ, ਚਾਰ ਪੰਜ।
ਹਾਂ। ਫਿਰ ਪੰਜਾਬੀ ਤਾਂ ਜਾਣਦਾ ਜੀ।
ਅੱਛਾ, ਗੁਰਮੁਖੀ ਤਾਂ ਜਾਣਦੇ ਤੁਸੀਂ?
ਹਾਂ ਜੀ।
ਅੱਛਾ, ਉਰਦੂ ਪੜ੍ਹੇ ਤੁਸੀਂ?
ਹਾਂ, ਉਰਦੂ ਪੜ੍ਹਿਆ।
ਉਸਤਾਦ ਕੌਣ ਸੀ ਉਰਦੂ ਦਾ?
ਹਾਂ ਜੀ।
ਉਸਤਾਦ ਕੌਣ ਸੀ ਤੁਹਾਡਾ ਉਰਦੂ ਦਾ?
ਕਾਈਨੌਰ ਦਾ ਤਾ ਜੀ।
ਕਿਆ ਨਾਂ ਸੀ?
ਪੰਡਤ, ਉਹਦਾ ਨਾਂ ਪਤਾ ਨਹੀਂ, ਭੁੱਲ ਗਏ ਜੀ।
ਪੰਡਤ ਸੀਗਾ ਉਹ ਉਰਦੂ ਦਾ?
ਪੰਡਤ ਹੈ ਜੀ, ਕਾਣਾ ਮੁਨਸ਼ੀ ਕਹਿੰਦੇ ਉਹਨੂੰ, ਉਹਦੀ ਅੱਖ ਕਾਣੀ ਤੀ।
ਅੱਛਾ, ਉਸਤਾਦ, ਉਰਦੂ ਦਾ ਉਸਤਾਦ ਪੰਡਤ ਸੀਗਾ?
ਹਾਂ ਜੀ।
ਅੱਛਾ, ਆਹ ਤਾਂ ਬੜੀ ਵਧੀਆ ਗੱਲ ਹੈ, ਹੈਂ?
ਉਹਨਾਂ ਉਰਦੂ ਸੇ ਨਾ ਪੜ੍ਹਾਇਆ ਜੀ।
ਅੱਛਾ, ਪੰਡਤ ਜੀ ਨੇ।
ਪਹਿਲਾਂ ਸਾਡਾ ਸਕੂਲ 4 ਤੱਕ ਤਾ।
ਅੱਛਾ।
ਹਾਂ ਜੀ।
ਚਲੋ ਜੀ, ਚੱਲਦੇ ਆਪਾਂ। ਹਾਂਜੀ।
ਪੰਜਵੀਂ 'ਚ ਜਾ ਕੇ ਫਿਰ ਹੋਰ ਥਾਂ ਲੱਗਦੇ ਸੀ। ਹਾਂ ਜੀ।
ਅੱਛਾ, ਪੰਜਵੀਂ 'ਚ ਫਿਰ ਹੋਰ ਥਾਂ ਲੱਗਦੇ। ਅੱਛਾ, ਕਾਈਨੌਰ ਪੜ੍ਹੇ ਤੁਸੀਂ, ਹੈ ਜੀ?
ਫਿਰ ਹਟ ਗਿਆ ਤਾਂ ਮੈਂ।
ਅੱਛਾ।
ਹਾਂ ਜੀ। ਜਾਂ ਕਿਤਾਬਾਂ 1.25 ਰੁਪਈਏ ਦੇ ਆਉਣ ਤੇ।
ਅੱਛਾ।
ਬਾਪੂ ਕਹਿੰਦਾ ਵੀ ਮੇਰੇ ਕੋਲ ਨਹੀਂ ਹੈਗੇ ਪੈਸੇ ਭਾਈ, ਹਟ ਜਾ। ਹਾਂ, ਹਟ ਗਿਆ।
ਅੱਛਾ। ਸਵਾ
ਜਦ 1.25 ਰੁਪਈਆ ਕਿੱਥੇ ਹੁੰਦਾ ਤਾ ਜੀ? ਜਾਂ ਚਾਂਦੀ ਦਾ ਰੁਪਈਆ ਤਾਂ।
ਅੱਛਾ।
ਹਾਂ ਜੀ।
ਕਿੱਦਾਂ ਦਾ ਹੁੰਦਾ ਸੀ ਚਾਂਦੀ ਦਾ ਰੁਪਈਆ, 1.25 ਰੁਪਏ ਵਾਲਾ?
ਹੈ?
ਕਿੱਦਾਂ ਦਾ ਹੁੰਦਾ ਸੀ ਰੁਪਈਆ?
ਉਹ ਗੋਲ ਹੁੰਦਾ ਤਾ ਜੀ।
ਅੱਛਾ।
ਹਾਂ ਜੀ। ਤੇ ਉਹ ਤੋਲੇ ਦਾ ਹੁੰਦਾ ਤਾ ਮੇਰਾ ਖਿਆਲ।
ਅੱਛਾ।
ਹਾਂ ਜੀ।
ਹੈਗਾ?
ਨਾ ਨਾ, ਹੁਣ ਕਿੱਥੇ ਹੈ ਜੀ?
ਕੋਈ ਸਮਾਨ ਰੱਖਿਆ ਪੁਰਾਣਾ?
ਹਾਂ, ਨਹੀਂ।
ਅੱਛਾ, ਰੱਖਿਆ ਨਹੀਂ ਹੈ।
ਹਾਂ ਜੀ। ਇਹ ਤਾਂ ਜਿਹੜੇ ਲਾਲੇ ਲੂਲਿਆਂ ਉਹਨਾਂ ਕੋਲ ਹੋਊਗਾ।
ਉਹਨਾਂ ਕੋਲ ਹੋਊਗਾ।
ਹਾਂ।
ਹੈ ਨਹੀਂ ਕੋਈ?
ਉਹਨਾਂ ਕੋਲ ਹੋਣਗੇ।
ਲਾਲਾ ਦੋਸਤ ਹੈ ਨਹੀਂ ਕੋਈ ਪੁਰਾਣਾ?
ਸ਼ਹਿਰ ਵਿੱਚੋਂ ਪਤਾ ਲੱਗੂਗਾ ਜੀ।
ਅੱਛਾ।
ਹਾਂ ਜੀ। ਇਹ ਫਿਰ ਲੋਕਾਂ ਨੇ ਪੈਸੇ ਦੇ ਲੈਣੇ, 1 ਰੁਪਈਏ ਦੇ ਖਾਸੇ ਪੈਸੇ ਆ ਜਾਂਦੇ ਤੇ ਉਹਦੇ।
ਅੱਛਾ।
ਹਾਂ, ਚਾਂਦੀ ਦਾ ਰੁਪਈਆ ਇੱਕ ਵੇਚਣੇ ਨੂੰ। ਆਹ ਕਾਗਜ਼ਾਂ ਦਾ ਤਾਂ ਮੇਰਾ ਖਿਆਲ 100-200 ਮਿਲਦਾ ਹੋਣਾ। ਹਾਂ ਜੀ।
ਠੀਕ ਹੈ।
ਅੱਬਲ ਤਾਂ ਹੁਣ ਕਿਸੇ ਕੋਲ ਹੈ ਉਹ ਨਹੀਂ। ਹਾਂ ਜੀ।
ਸੋਨਾ ਕਿਆ ਭਾਅ ਸੀਗਾ ਜਦ?
ਹਾਂ।
ਜਦ ਸੋਨਾ ਕਿਆ ਭਾਅ ਸੀਗਾ 47 ਚ?
ਸੋਨਾ ਤਾਂ ਜੀ ਜਦ ਤਾਂ 800, 200 ਰੁਪਈਏ ਦਾ ਜੀ, ਹਾਂ।
ਅੱਛਾ, 200 ਰੁਪਏ ਤੋਲਾ।
ਹਾਂ ਜੀ, ਆਹ ਸਾ ਬੜਾ ਮੁੰਡਾ ਇੱਥੇ। ਇਹ ਬਿਆਨ ਮੈਂ 4 ਤੋਲੇ ਬਸੀ ਤੇ ਲਿਆ ਤਾ 800 ਦੇ।
ਅੱਛਾ।
ਹਾਂ ਜੀ। 800 ਦੇ, ਜਾਂ 200 ਰੁਪਈਏ ਤੋਲਾ ਤਾ ਜੀ।
200 ਰੁਪਏ ਤੋਲਾ ਸੀਗਾ। ਇਹਨਾਂ ਦੀ ਗੱਲ ਕਰਦੇ ਆ ਜਿਹੜੇ ਬੜੇ ਮੁੰਡੇ ਇਹ 80 ਸਾਲ ਦੇ?
ਹਾਂ।
ਇਹਨਾਂ ਦੀ ਗੱਲ ਕਰਦੇ ਆ?
ਬੜਾ ਇੱਥੇ ਹੁਣ।
ਹਾਕ ਮਾਰੋ, ਬੁਲਾਈਏ ਜਰਾ ਇਹਨਾਂ ਨੂੰ।
ਇੱਥੇ ਹੀ ਹੈ।
ਮਾਰੋ ਹਾਕ।
ਗੁਰਮੁਖ ਹੈ।
ਆਵਾਜ਼ ਮਾਰੋ, ਆ ਮਾਰੋ ਆਵਾਜ਼।
ਉਹ ਉਰੇ ਆਈਂ ਭਾਈ ਓਏ।
ਆਓ ਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ, ਆ ਜਾਓ ਜੀ। ਤੁਹਾਡੀ ਗੱਲ ਕਰਦੇ ਸੀ, ਕਹਿੰਦੇ ਵੀ ਮੇਰੇ ਜਿਹੜੇ ਬੇਟਾ ਜੀ 80 ਸਾਲ ਦੇ ਜੀ। ਤੁਹਾਡਾ ਨਾਂ ਕੀ ਹੈ ਜੀ? ਆਹ ਦੇਖੋ ਜੀ, ਸਰਦਾਰ ਗੁਰਮੁਖ ਸਿੰਘ ਜੀ, ਆਹ ਬਾਪੂ ਜੀ ਦੇ ਬੇਟਾ ਜੀ। ਆਓ ਜੀ, ਨਾਲ ਆਓ ਜੀ, ਇੱਥੇ ਜੀ, ਇੱਥੇ ਆ ਜਾਓ ਜੀ। ਆਹ ਲਓ ਜੀ, ਪਿਓ ਪੁੱਤਰ ਤੇ ਕਰਿਓ ਜੀ ਕਮੈਂਟ ਜੀ। ਬਾਪੂ ਸਰਵਣ ਸਿੰਘ ਜੀ, 110 ਸਾਲ ਦੀ ਉਮਰ ਜੀ, ਔਰ ਇਹ ਇਹਨਾਂ ਦੇ ਪੁੱਤਰ ਜੀ। ਨਾਂ ਦੁਬਾਰਾ ਦੱਸੋ ਜੀ।
ਗੁਰਮੁਖ ਸਿੰਘ।
ਗੁਰਮੁਖ ਸਿੰਘ ਜੀ, ਔਰ 80 ਸਾਲ ਦੇ ਲਗਭਗ ਇਹਨਾਂ ਦੀ ਉਮਰ ਹੈ ਜੀ। ਜਰੂਰ ਕਰਿਓ ਕਮੈਂਟ ਜੀ। ਪਿਓ ਪੁੱਤ ਦੀ ਯਾਰੀ ਹੈ ਜੀ ਫਿਰ, ਹੈ। ਜ਼ਬਰਦਸਤ ਕੰਮ ਹੈ ਜੀ, ਬਹੁਤ ਵਧੀਆ ਜੀ। ਤੁਹਾਨੂੰ ਮਿਲ ਕੇ, ਤੁਹਾਡੇ ਬਾਪੂ ਜੀ ਨੂੰ ਮਿਲ ਕੇ, ਤੁਹਾਨੂੰ ਵੀ ਮਿਲ ਕੇ ਬਹੁਤ ਚੰਗਾ ਲੱਗਿਆ ਜੀ।
2 ਵਜੇ ਉੱਠ ਖੜ੍ਹਦੇ ਤੇ ਜਾਂ ਹਲ ਵਾਹੁੰਦੇ ਨਾ।
ਅੱਛਾ।
ਬਲਦਾਂ ਨਾਲ, ਬੈਲਾਂ ਨਾਲ ਜਦ ਤਾਂ 2 ਵਜੇ ਉੱਠ ਖੜ੍ਹਦੇ ਸੀ।
ਬਲਦਾਂ ਨਾਲ ਹਲ ਤਾਂ ਜੀ। 2 ਵਜੇ ਹਲ ਜੋੜਨਾ। ਹਾਂ, ਦਿਨ ਚੜ੍ਹੇ 8 ਵਜੇ ਛੱਡਣਾ।
ਅੱਛਾ।
ਹਾਂ ਜੀ।
ਤੁਸੀਂ ਵੀ ਨਾਲ ਕੰਮ ਕੀਤਾ ਇਹਨਾਂ ਦੇ ਨਾਲ?
ਥੋੜ੍ਹਾ ਜਿਹਾ ਕੀਤਾ ਜੀ।
ਥੋੜ੍ਹਾ ਜਿਹਾ ਕੀਤਾ ਜੀ। ਕਿੰਨੇ ਭਰਾ ਜੀ ਤੁਸੀਂ? ਤਿੰਨ ਭਰਾ ਜੀ?
ਤਿੰਨ ਹੀ।
ਬਾਕੀ ਦੋ?
ਦੋ ਇੱਧਰ, ਇੱਕ ਤਾਂ ਗੁਜ਼ਰ ਗਿਆ ਜੀ।
ਅੱਛਾ।
ਇੱਕ ਉੱਧਰ ਹੈ ਜੀ, ਉਹ ਵਪਾਰ ਕਰਦਾ ਮੱਝਾਂ ਦਾ।
ਅੱਛਾ, ਮੱਝਾਂ ਦਾ ਵਪਾਰ ਕਰਦੇ ਆ। ਤੇ ਬੇਬੇ?
ਉਹ ਗੁਜ਼ਰ ਗਈ ਜੀ।
ਕਦ ਗੁਜ਼ਰੇ ਉਹ?
ਉਹ ਮੈਂ ਕਿਹਾ 50 ਸਾਲ ਹੋ ਗਏ ਜੀ।
ਅੱਛਾ, 50 ਸਾਲ ਹੋ ਗਏ। ਅੱਛਾ, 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 ਠੀਕ ਹੈ, ਠੀਕ ਹੈ। ਬਾਪੂ ਜੀ ਦੇ ਵਿਆਹ ਦੀਆਂ ਗੱਲਾਂ ਕੀਤੀਆਂ, ਬਹੁਤ, ਇਹ ਤਾਂ ਸਾਰਾ ਕੁਝ ਯਾਦ ਹੈ ਇਹਨਾਂ ਨੂੰ। ਹਾਂ, ਸਭ ਕੁਝ, ਪਾਠ ਪੂਰਾ ਕੰਠ ਹੈ ਜੀ ਇਹਨਾਂ ਨੂੰ, ਹੈ।
ਹਾਂ, ਉਹ ਤਾਂ ਹੈ।
ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਖੁਸ਼ ਨਸੀਬ ਹੈ ਜੀ। ਇਹ ਤੁਹਾਡੀ ਜਿਹੜੀ ਕੇਅਰ ਹੈ, ਤੁਸੀਂ ਧਿਆਨ ਰੱਖਦੇ ਆਪਣੇ ਬਜ਼ੁਰਗਾਂ ਦਾ, ਤਾਂ ਹੀ ਹੈ ਸਾਰਾ ਕੁਝ ਜੀ।
ਹਾਂਜੀ, ਹਾਂਜੀ।
ਤਾਂ ਹੀ ਕੁਝ ਹੈ। ਕੱਢ ਲਓ ਤੁਸੀਂ ਧਾਰਾਂ ਧੂਰਾਂ, ਫਿਰ ਆ ਜਿਓ, ਬੈਠ ਕੇ ਗੱਪਾਂ ਸ਼ੱਪਾਂ ਮਾਰਨੀਆਂ। ਹਾਂ, ਲੋੜ ਹੈ ਤੁਹਾਡੀ, ਆਪਾਂ ਤੁਹਾਡੇ ਨਾਲ ਗੱਲਾਂ ਕਰਨੀਆਂ।
ਕੁਰਸੀ ਲੈ ਲੈਂਦੇ।
ਨਹੀਂ, ਨਹੀਂ, ਕੁਰਸੀ ਨਹੀਂ, ਉਹ ਮੰਜੇ ਤੇ ਹੀ ਬੈਠਣਾ ਜੀ। ਉਹ ਮੰਜੇ ਤੇ ਹੀ ਬੈਠਣਾ ਜੀ। ਬਾਪੂ ਜੀ ਦਾ ਟਿਕਾਣਾ ਨਾ ਜਿਹੜਾ, ਮੈਂ ਕਿਹਾ ਉੱਥੇ ਬੈਠਦੇ ਆ। ਆ ਜਾਓ ਫਿਰ, ਹੈਂ ਜੀ। ਆਓ ਜੀ, ਚੱਲੀਏ ਜੀ। ਠੀਕ ਹੈ। ਕੋਈ ਆਪਣੇ 47 ਵਾਲੇ ਮੁਸਲਮਾਨ ਦੋਸਤ ਮਿੱਤਰ ਯਾਦ ਹੈ ਕਿਸੇ ਦਾ ਨਾਂ?
ਹਾਂ ਜੀ, ਹਾਂ।
ਬੋਲੋ।
ਯਾਦ ਹੈ।
ਬੋਲੋ, ਬੋਲੋ।
ਇੱਕ ਸ਼ਰੀਫ ਪਿੰਜਾ ਤਾ।
ਅੱਛਾ।
ਹਾਂ ਜੀ, ਸ਼ਰੀਫ ਪਿੰਜਾ ਜਦ ਤਾਂ ਬਹੁਤ ਯਾਦ ਤਾ ਜੀ, ਮਾਣੇ ਰਾਏ। ਹਾਂ, ਅੱਲਾ ਬਖਸ਼। ਖੁਦਾ ਬਖਸ਼।
ਅੱਛਾ।
ਹਾਂ ਜੀ।
ਸਾਰੇ ਯਾਦ ਹੈ?
ਹਾਂ ਜੀ, ਹਾਂ। ਗੁਲਾਮਾ। ਗੁਲਾਮਾ ਤੇਲੀ, ਫਤਿਹ ਦੀਨ।
ਕੋਈ ਰਿਹਾ ਪਿੰਡ 'ਚ ਕਿ ਸਾਰੇ ਚਲੇ ਗਏ?
ਸਾਰੇ ਚਲੇ ਗਏ ਜੀ।
ਅੱਛਾ, ਸਾਰੇ ਚਲੇ ਗਏ।
ਹਾਂ, ਇੱਥੇ ਕੋਈ ਨਹੀਂ ਹੈਗਾ। ਹਾਂ।
ਪਿੰਡ ਹੋਰ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸੋ ਜਰਾ ਸਾਨੂੰ। ਬਹਿ ਜਾਓ।
ਚਤਾਵਲਾ, ਚਤਾਵਲੀ, ਧਿਆਨਪੁਰਾ, ਇੱਧਰ ਆਹ ਰਣਜੀਤਪੁਰਾ, ਰੰਗੀਆਂ, ਇੱਧਰ ਨੂੰ ਆਹ ਚਲਾ ਸਹੇੜੀ, ਆਹ ਬਡਾਲੀ।
ਜੀ।
ਕਕਰਾਲੀ, ਪਪਰਾਲੀ।
ਜੀ।
ਹਾਂ।
ਸਾਰੇ ਪਿੰਡਾਂ ਦੇ ਨਾਂ ਯਾਦ ਹੈ?
ਹਾਂ ਜੀ, ਹਾਂ। ਨਾਂ ਤਾਂ ਯਾਦ ਹੈ।
ਲਓ, ਬਹਿ ਜਾਓ ਫਿਰ ਹੁਣ ਤੁਸੀਂ।
ਅੱਛਾ ਜੀ।
ਲਓ, ਧਿਆਨ ਨਾਲ ਬੈਠਿਓ ਜੀ। ਅੱਜ ਕੱਲ੍ਹ ਕਿੰਨੇ ਵਜੇ ਉੱਠਦੇ ਆ ਤੁਸੀਂ?
ਹਾਂ ਜੀ?
ਕਿੰਨੇ ਵਜੇ ਉੱਠਦੇ ਅੱਜ ਕੱਲ੍ਹ ਤੁਸੀਂ?
ਕਿਆ?
ਕਿੰਨੇ ਵਜੇ ਉੱਠਦੇ ਸੁਬਹ?
ਉੱਠਦੇ? ਉੱਠਦਾ ਸਾਜਰੇ ਵੀ ਉੱਠ ਖੜ੍ਹਦੇ ਹਾਂ ਜੀ। ਦਿਨ ਚੜ੍ਹੇ ਵੀ ਉੱਠ ਖੜ੍ਹਦੇ ਹਾਂ। ਹਾਂ। ਮੂੰਹ ਹਨੇਰਾ ਜਾਂ ਖਾਸਾ ਹੁੰਦਾ, ਜਦ ਉੱਠ ਖੜ੍ਹਦੇ ਹਾਂ।
ਠੀਕ ਹੈ।
ਹਾਂ ਜੀ।
ਠੀਕ ਹੈ।
ਉੱਠ ਕੇ ਆਪਣਾ ਬਾਹਰ ਅੰਦਰ ਪਿਸ਼ਾਬ ਪਸ਼ੂਬ ਕਰ ਲਈਦਾ, ਲੈਟਰਿੰਗ। ਫਿਰ ਦਿਨ ਚੜ੍ਹਾ ਹਾਜ਼ਰੀ ਹੂਜ਼ਰੀ ਖਾ ਕੇ, ਚਾਹ ਪੀ ਕੇ ਹਾਜ਼ਰੀ ਖਾ ਕੇ ਫਿਰ ਨਹਾ ਲਈਦਾ।
ਅੱਛਾ।
ਕੇਸੀ ਨਹਾ ਲਈਦਾ, ਆਪਣਾ ਪਿੰਡਾ ਪੁੰਡਾ ਨਹਾ ਲਈਦਾ ਜੀ। ਹਾਂ।
ਆਪਣੇ ਆਪ ਹੀ ਕਰਦੇ ਸਾਰਾ ਕੰਮ?
ਹਾਂ ਜੀ, ਹਾਂ।
ਪਿੰਡ ਦੀ ਗੇੜੀ ਮਾਰਦੇ ਫਿਰ?
ਹਾਂ ਜੀ, ਮਾਰ ਲੈਂਦੇ।
ਅੱਛਾ, ਕਿੱਥੇ ਜਾਂਦੇ ਪਿੰਡ 'ਚ?
ਪਿੰਡ 'ਚ ਜਾਂ ਡਾਕਟਰ ਕੋਲ ਚਲਾ ਜਾਂਦਾ।
ਅੱਛਾ।
ਜਾਂ ਢਿੱਲਾ ਹੁੰਦਾ, ਮਾੜੀ ਮੋਟੀ ਦਵਾਈ ਲੈ ਆਈਦਾ।
ਅੱਛਾ।
ਹਾਂ। ਉੱਧਰ ਗੁਰਦੁਆਰੇ ਤਾਂ ਜਾ ਨਹੀਂ ਹੁੰਦਾ, ਉਹ ਦੂਰ ਹੈ।
ਅੱਛਾ।
ਹਾਂ ਜੀ।
ਕੁਰਾਲੀ ਕਰੂਲੀ ਚੱਲ ਜਾਂਦੇ?
ਨਾ ਜੀ ਨਾ।
ਅੱਛਾ।
ਹੁਣ ਕੁਰਾਲੀ ਨਹੀਂ ਹੁਣ ਜਾਂਦੇ।
ਕੁਰਾਲੀ ਗਏ ਹੋਏ ਤੁਸੀਂ?
ਹਾਂ, ਕੁਰਾਲੀ ਤਾਂ ਬਹੁਤ ਜਾਂਦੇ ਤੇ ਅੱਗੇ।
ਕਿਹੜੀ ਦੁਕਾਨ ਮਸ਼ਹੂਰ ਹੈ ਕੁਰਾਲੀ ਦੀ?
ਕੁਰਾਲੀ ਤਾਂ ਉੱਥੇ ਬਾਲਿਆਂ ਦਾ ਤਾਂ ਉੱਥੇ ਲੱਗੇ ਰਹਿੰਦੇ ਸੀ, ਮਕਾਨ ਬਣਾਈ ਜਾਂਦੇ ਤੇ ਬਾਲਾ ਜੀ ਦੇ।
ਅੱਛਾ।
ਹਾਂ ਜੀ।
ਰਾਜ ਅੱਛਾ।
ਇੱਧਰ ਅੱਡੇ 'ਚ। ਹਾਂ।
ਮਿਸਤਰੀ ਦਾ ਕੰਮ ਕਰਦੇ ਸੀ?
ਨਾ ਜੀ, ਲੇਬਰ।
ਲੇਬਰ ਦਾ ਕੰਮ ਕਰਦੇ ਸੀ?
ਲੇਬਰ ਦਾ ਕਰਦੇ ਤੇ। ਹਾਂ ਜੀ।
ਠੀਕ ਹੈ। ਕਿੰਨੇ ਸਾਲ ਕੀਤਾ?
ਪਹਿਲਾਂ ਤਾਂ ਜੀ ਮੈਂ ਹਲ ਵਾਹਿਆ 30 ਸਾਲ।
ਅੱਛਾ।
ਫਿਰ ਲੇਬਰ ਦਾ ਕੰਮ ਕਰਿਆ 30 ਸਾਲ ਇੱਥੇ ਟੱਪਰੀਆਂ ਬਾਲਿਆਂ ਦੇ। ਹਾਂ ਜੀ। ਜਦ ਤੇ ਉਹ ਚਲੇ ਗਏ ਬਾਲੇ, ਜਦ ਤੇ ਫਿਰ ਕੋਈ ਦਿਹਾੜੀ ਨਹੀਂ ਫਿਰ ਮੈਂ ਕਰੀ।
ਅੱਛਾ।
ਹਾਂ ਜੀ। ਫਿਰ ਤਾਂ ਆਪਣਾ ਘਰਾਂ ਫਿਰੀ ਤੁਰੀ ਜਾਂਦਾ ਤੇ ਬਹਿ ਜਾਂਦੇ ਵਿਹਲੇ ਹੀ ਤੇ। ਹਾਂ ਜੀ।
ਸਾਈਕਲ ਸੁਕਲ ਚਲਾ ਲੈਂਦੇ?
ਹਾਂਜੀ।
ਸਾਈਕਲ?
ਸਾਈਕਲ ਚਲਾ ਲੈਂਦੇ ਤੇ ਅੱਗੇ।
ਅੱਛਾ।
ਜਦ ਨਿਗਾਹ ਤੀ ਜਦ ਚਲਾ ਲਈਦਾ ਤਾ ਜੀ।
ਅੱਛਾ।
ਹਾਂ ਜੀ।
ਕਿੱਥੇ ਕਿੱਥੇ ਜਾਂਦੇ ਸੀ ਸਾਈਕਲ ਤੇ?
ਸਾਈਕਲ ਵੀ ਜਿੱਥੇ ਜਾਣਾ ਰਿਸ਼ਤੇਦਾਰਾਂ 'ਚ ਸਾਈਕਲ ਪਰ ਚਲੇ ਜਾਣਾ।
ਅੱਛਾ, ਸਾਈਕਲ ਪਰ ਜਾਣਾ।
ਹਾਂ ਜੀ, ਹਾਂ। ਸਾਈਕਲ ਦਾ ਬਥੇਰਾ ਚਲਾਇਆ ਜੀ।
ਹਾਂ।
ਹਾਂ।
ਬਾਪੂ ਜੀ।
ਹਾਂ ਜੀ।
ਚੰਗੀ ਸਿਹਤ ਹੈ ਤੁਹਾਡੀ।
ਹਾਂ ਜੀ।
ਹੈਂ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਠੀਕ ਹੈ ਜੀ।
ਮੈਂ ਚਾਹੁੰਦਾ ਕਿ ਜਿਹੜੇ ਤੁਹਾਡਾ ਵੀਡੀਓ ਦੇਖਣਗੇ, ਉਹਨਾਂ ਨੂੰ ਦੱਸੋ ਲੰਮੀ ਉਮਰ ਦਾ ਰਾਜ਼ ਕਿਆ ਹੈ?
ਹਾਂ ਜੀ। ਠੀਕ ਹੈ।
ਲੰਬੀ ਉਮਰ ਕਿੱਦਾਂ ਹੋ ਸਕਦੀ ਹੈ?
ਹਾਂ ਜੀ।
ਸਾਨੂੰ ਗਿਆਨ ਦਿਓ, ਸਾਨੂੰ ਕੋਈ ਜਾਣਕਾਰੀ ਦਿਓ, ਅਸੀਂ ਧਿਆਨ ਰੱਖੀਏ ਆਪਣੀ ਸਿਹਤ ਦਾ। ਲੰਬੀ ਉਮਰ ਕਿੱਦਾਂ ਹੁੰਦੀ ਹੈ, ਦੱਸੋ ਜੀ।
ਉਮਰ ਤਾਂ ਜੀ ਹੁਣ ਮਹਾਰਾਜ ਦੇ ਹੱਥ ਹੈ ਉਮਰ ਦਾ ਤਾਂ।
ਹਾਂ ਜੀ।
ਜਦ ਆਪਾਂ ਨੇ ਪੈਦਾ ਹੋਣਾ, ਮਹਾਰਾਜ ਬੇਮਾਤਾ ਨੇ ਨਾ ਸਭ ਕੁਝ ਲਿਖ ਦੇਣਾ ਵੀ ਇੰਨੀ ਉਮਰ ਹੈ, ਇੰਨਾ ਇਹਨੇ ਖਾਣਾ ਪੀਣਾ, ਪਾਣੀ ਇੰਨਾ, ਰੋਟੀ ਰਾਸ਼ਨ ਇੰਨਾ।
ਅੱਛਾ।
ਉਹ ਤਾਂ ਪਹਿਲਾਂ ਹੀ ਲਿਖ ਜਾਂਦਾ ਜੀ। ਪੈਦਾ ਤਾਂ ਬਾਅਦ ਚ ਹੁੰਦੇ ਆਪਾਂ।
ਅੱਛਾ, ਪਹਿਲਾਂ ਲਿਖਿਆ ਜਾਂਦਾ ਹੈ?
ਹਾਂ, ਪਹਿਲਾਂ ਤਾਂ ਸਾਡੇ ਲੇਖ ਲਿਖ ਦੇਣਾ ਹੈ ਜੈ ਮਾਤਾ ਨੇ।
ਆਏ ਹਾਏ ਹਾਏ।
ਹਾਂ ਜੀ। ਮਹਾਰਾਜ ਦੇ ਹੁਕਮ ਨਾਲੇ ਪੈਦਾ ਹੁੰਦੇ ਜੀ। ਹਾਂ। ਕਈ ਤਾਂ ਵਿਚਾਰੇ ਵਿੱਚੇ ਮਰ ਜਾਂਦੇ ਪੇਟ ਦੇ। ਕਈ ਜੰਮਦੇ ਸਾਰੇ ਮਰ ਜਾਂਦੇ। ਕੋਈ 10 ਸਾਲ ਦਾ ਵੀ ਮਰ ਜਾਂਦਾ, ਇਹ ਤਾਂ ਕਿਆ, ਕਦੇ ਕੋਈ 50 ਦਾ, ਕੋਈ 70 ਦਾ, ਕੋਈ 80 ਦਾ। ਇਹ ਤਾਂ ਜਿੰਨੀ ਕੁ ਉਮਰ ਲਿਖੀ ਹੁੰਦੀ ਹੈ ਮਾੜੀ ਮੋਟੀ। ਉਮਰ ਤਾਂ ਪਹਿਲਾਂ ਲਿਖ ਹੁੰਦਾ ਹੈ, ਪੈਦਾ ਤਾਂ ਬਾਅਦ ਚ ਹੁੰਦਾ। ਹਾਂ ਜੀ। ਲਿਖਣ ਵਾਲੀ ਜਿਹੜੀ ਬੇਮਾਤਾ ਹੈ, ਉਹ ਸਾਡਾ ਉਹਨਾਂ ਹਿਸਾਬ ਕਿਤਾਬ ਸਾਰਾ ਪਹਿਲਾਂ ਲਿਖ ਦੇਣਾ। ਪੈਦਾ ਅਸੀਂ ਬਾਅਦ ਚ ਹੋਣਾ। ਹਾਂ ਜੀ। ਉਹ ਤੁਸੀਂ ਵੀ ਲਾ ਲਓ ਹਿਸਾਬ ਹੁਣ ਬਈ, ਫਿਰ ਬਾਅਦ ਵਿੱਚ ਤਾਂ ਕਿਆ ਪਤਾ ਲੱਗਦਾ ਕਿੱਕਣ ਕਿਆ ਕਰਨਾ, ਕਿਆ ਕਰਨਾ, ਉਹ ਤਾਂ ਪਹਿਲਾਂ ਹੀ ਲੇਖ ਲਿਖ ਦਿੰਦੇ ਆ। ਹਾਂ ਜੀ, ਮੈਨੂੰ ਤਾਂ ਐਂ ਹਿਸਾਬ ਲੱਗਦਾ। ਹਾਂ।
ਲਓ ਜੀ, ਬਾਪੂ ਜੀ ਨੇ ਬਿਲਕੁਲ ਵੀ ਕ੍ਰੈਡਿਟ ਨਹੀਂ ਲਿਆ ਕਿਸੇ ਗੱਲ ਦਾ ਜੀ, ਵਾਹਿਗੁਰੂ ਤੇ ਛੱਡ ਦਿੱਤੀ ਗੱਲ ਜੀ ਕਿ ਵਾਹਿਗੁਰੂ ਨੇ ਹੀ ਨਿਰਧਾਰਤ ਕੀਤੀ ਜੀ ਉਮਰ। ਆਹ ਹੈ ਸ਼ਖਸੀਅਤ ਆ ਜੀ। ਅਕਸਰ ਕਈ ਵਾਰ ਅਸੀਂ ਕੋਈ ਗੱਲ ਕਰਦੇ ਹਾਂ ਤੇ ਕਹਿੰਦੇ ਜੀ ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ, ਖਾਣਾ ਇਸ ਤਰ੍ਹਾਂ ਚਾਹੀਦਾ, ਲੇਕਿਨ ਬਾਪੂ ਜੀ ਦੀ ਸੋਚ ਦੇਖੋ ਕਿੰਨੀ ਵਧੀਆ ਜੀ। ਕਰਿਓ ਇਸ ਗੱਲ ਦੇ ਉੱਤੇ ਕਮੈਂਟ ਜੀ। ਵਾਹ ਜੀ ਵਾਹ ਬਾਪੂ ਜੀ, ਪਰ ਫੇਰ ਵੀ ਆਪਣੇ ਹੱਥ 'ਚ ਖਾਣਾ ਪੀਣਾ ਤਾਂ ਹੁੰਦਾ ਨਾ ਜੀ?
ਹਾਂ ਜੀ।
ਹਾਂਜੀ, ਉਹ ਸਹੀ ਖਾਧਾ ਪੀਤਾ ਤੁਸੀਂ?
ਹਾਂ ਜੀ।
ਹਜ਼ਮ ਕੀਤਾ
ਖਾਧਾ ਪੀਤਾ ਬਥੇਰਾ ਹੈ ਜੀ। ਹਾਂ ਜੀ।
ਪੁਰਾਣੇ ਸਮੇਂ 'ਚ ਖਾਣਾ, ਰੋਟੀ ਰਾਟੀ ਕਿੱਦਾਂ ਬਣਦੀ ਸੀ, ਕਿਆ ਖਾਂਦੇ ਸੀਗੇ?
ਜਾਂ ਤਾਂ ਜੀ ਬੇੜੇ ਦੇ ਰੋਟੀ, ਛੋਲੇ ਬਹੁਤ ਹੈ ਨਾ।
ਅੱਛਾ।
ਸੰਝਾਂ ਨੂੰ ਬੇੜੇ ਦੀ ਰੋਟੀ ਖਾਣੀ, ਸਵੇਰ ਬਾਅਦ ਹਾਜ਼ਰੀ ਦੀ ਲੱਸੀ ਨਾਲ ਬੇੜੇ ਦੀ ਰੋਟੀ।
ਅੱਛਾ।
ਵਿੱਚ ਛੋਲੇ ਪਾ ਦਿੰਦੇ ਆ ਨਾ ਕਣਕ ਵਿੱਚ, ਉਹ ਬੇੜਾ ਬਣ ਜਾਂਦਾ। ਹਾਂ ਜੀ।
ਠੀਕ ਹੈ।
ਉਹਦਾ ਰੋਟੀ ਹੁਣ ਮਿਲਦੀ ਨਹੀਂ ਹੈ ਬੇੜੇ ਦੀ ਤਾਂ। ਹਾਂ।